ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਨਾ ਮੈਂ ਫੋਨ ਦੇਖਦੀ ਸੀ ਤੇ ਫੋਨ ਦੇਖਦਿਆਂ ਦੇਖਦਿਆਂ ਇੱਕ ਖਬਰ ਸਾਹਮਣੇ ਆਈ, ਜਿਹਦੇ ਵਿੱਚ ਕੀ ਸੀਗਾ ਕਿ ਛੋਟੇ ਛੋਟੇ ਬੱਚੇ ਖੇਡਦੇ ਸੀਗੇ। ਮੇਰਾ ਖਿਆਲ ਆ ਵੀ ਸ਼ਾਇਦ ਇਹ ਚੰਡੀਗੜ੍ਹ ਦੇ ਕੋਈ ਲਾਗੇ ਛਾਗੇ ਦਾ ਕੋਈ ਪਿੰਡ ਆ, ਜਿੱਥੋਂ ਦੀ ਇਹ ਖਬਰ ਸੀਗੀ। ਬੱਚੇ ਖੇਡਦੇ ਸੀਗੇ ਤਾਂ ਕੋਈ ਅ- ਅਣਜਾਣ ਵਿਅਕਤੀ ਆਇਆ ਤੇ ਉਸ ਬੱਚੀ ਨੂੰ ਜਿੱਦਾਂ ਚੱਕ ਕੇ ਉਹ ਲੈ ਗਿਆ, ਤੇ ਅੱਗੋਂ ਇੱਕ ਕੋਈ ਕੰਡਿਆਲੀ ਤਾਰ ਸੀਗੀ ਜਿਹਦੇ ਵਿੱਚ ਉਹ ਫਸ ਗਿਆ, ਡਿੱਗ ਗਿਆ, ਤੇ ਉਹ ਕੁੜੀ ਦਾ ਇਸੇ ਕਾਰਨ, ਜਿਹੜਾ ਬੱਚੀ ਸੀ ਉਹਦਾ ਇਸੇ ਕਾਰਨ ਉਹਦਾ ਜਿਹੜਾ ਬਚਾਅ ਹੋ ਗਿਆ। ਤੇ ਜੇ ਇਹ ਗੱਲ ਨਾ ਹੁੰਦੀ ਤਾਂ ਸ਼ਾਇਦ ਉਹ ਬੱਚੀ ਨੂੰ ਕਿਤੇ ਵੀ ਲਿਜਾ ਸਕਦਾ ਸੀ, ਕੁਛ ਵੀ ਉਸ ਬੱਚੀ ਦੇ ਨਾਲ ਹੋ ਸਕਦਾ ਸੀ। ਕਹਿਣ ਦਾ ਮਤਲਬ ਇਹ ਆ, ਮੇਰਾ video ਬਣਾਉਣ ਦਾ ਮਤਲਬ ਇਹ ਆ ਵੀ ਜੇ ਤੁਹਾਡੇ ਬੱਚੇ ਬਾਹਰ ਘਰ ਤੋਂ ਖੇਡਣ ਜਾਂਦੇ ਆ, ਉਹਨਾਂ ਦਾ ਖਿਆਲ ਜ਼ਰੂਰ ਰੱਖੋ। ਤੁਸੀਂ ਕਿਤੇ ਵੀ ਬੈਠੇ ਉਹਨਾਂ 'ਤੇ ਨਿਗਾਹ ਰੱਖੋ ਆਪਣੀ ਵੀ ਹਾਂ, ਸਾਡੇ ਬੱਚੇ ਬਾਹਰ ਖੇਡਣ ਗਏ ਹੋਏ ਆ। ਅੱਜ ਕੱਲ੍ਹ ਦੇ ਮਾਹੌਲ ਜਿਹੜੇ ਆ ਬਹੁਤ ਖਰਾਬ ਹੋਏ ਆ, ਨਾ ਕੋਈ ਸਿਆਣਾ ਦੇਖਦਾ ਤਾਂ ਨਾ ਕੋਈ ਨਿਆਣਾ ਦੇਖਦਾ ਆ। ਆਪਣੇ ਬੱਚਿਆਂ ਦਾ ਖਿਆਲ ਤੁਸੀਂ ਆਪ ਰੱਖੋ। ਜੇ ਖੇਡਣ ਜਾਂਦੇ ਆ, ਆਪ ਉਹਨਾਂ ਦੇ ਕੋਲ ਰਵੋ। ਜੇ ਨਹੀਂ ਤਾਂ ਕਿਤੇ ਵੀ ਤੁਸੀਂ ਆਪਣੀ ਕੁਰਸੀ ਡਾਹ ਕੇ ਬਹਿ ਜਾਓ, ਤਾਂ ਬੱਚੇ ਦੂਰ ਖੇਡਦੇ ਆ, ਉਹਨਾਂ 'ਤੇ ਬਸ ਖਿਆਲ ਰੱਖੋ ਵੀ ਸਾਡਾ ਬੱਚਾ ਜਿਹੜਾ ਆ ਉਹ ਖੇਡਦਾ ਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਬੱਚਿਆਂ ਨੂੰ ਕਹਿ ਦਿੰਦੇ ਜਾਓ ਖੇਡ ਆਓ, ਜਾਂ ਤੁਸੀਂ ਬਾਹਰ ਸਾਈਕਲ ਚਲਾ ਆਓ, ਕੋਈ ਗੱਲ ਨਹੀਂ, ਤੇ ਆਪਾਂ ਬਾਅਦ 'ਚ ਆਪਣੇ ਘਰਾਂ ਦੇ ਵਿੱਚ ਰੁੱਝ ਜਾਂਦੀਆਂ ਆ। ਪਰ ਆਪਾਂ ਨੂੰ ਹੈ ਨਾ ਬੱਚਿਆਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਆ। ਤੇ ਕਈ ਪਤਾ ਕੀ ਕਰਦੇ ਅਗਲੇ, ਪਹਿਲਾਂ ਦੇਖਦੇ ਰਹਿੰਦੇ ਆ ਵੀ ਹਾਂ ਇਹ ਬੱਚਾ ਇਕੱਲਾ ਆ, ਵੀ ਉਹਨਾਂ ਨੂੰ ਪਤਾ ਲੱਗ ਜਾਂਦਾ, ਬਹੁਤ ਨਿਗਾਹ ਰੱਖਦੇ ਆ ਵੀ ਇਹਦੇ ਨਾਲ ਕੋਈ ਹੈਗਾ ਤਾਂ ਨਹੀਂ ਆ। ਜਦੋਂ ਦੇਖਦੇ ਵੀ ਹਾਂ ਇਹ ਬੱਚਾ ਇਕੱਲਾ ਆ, ਬਸ ਉਸੇ ਨੂੰ ਉਹ ਆਪਣਾ ਸ਼ਿਕਾਰ ਬਣਾਉਂਦੇ ਆ। ਮੈਂ ਕਹਿੰਦੀ ਹਾਂ ਸਾਡਾ ਇਹਨਾਂ ਗੱਲਾਂ ਤੋਂ ਬਚਾਅ ਹੋ ਸਕੇ। ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਆਪਣੀਆਂ ਨੂੰ ਸਮਝੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਤੇ ਤਾਂ ਜੋ ਸਾਡੇ ਨਾਲ ਵੀ ਕੁਛ ਇੱਦਾਂ ਦੀ ਦੁਰਘਟਨਾ ਜਿਹੜੀ ਆ ਉਹ ਨਾ ਹੋ ਸਕੇ। ਤੇ ਜੇ ਤੁਹਾਨੂੰ ਇਹ ਮੇਰੀ video ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸ਼ੇਅਰ ਤਾਂ ਜ਼ਰੂਰ ਕਰ ਦਿਓ ਜੀ, ਤਾਂ ਜੋ ਸਾਰੇ ਆਪਣੇ ਬੱਚਿਆਂ ਦਾ ਖਿਆਲ ਰੱਖ ਸਕਣ। ਕਈ ਵਾਰੀ ਹੁੰਦਾ ਆ ਕਿ ਆਪਾਂ ਕਹਿ ਦਿੰਦੇ ਨਹੀਂ ਬੱਚਾ ਸਿਆਣਾ ਹੋ ਗਿਆ ਆ, ਜਰਾ ਕੁ ਆਪਾਂ ਇਹਨੂੰ ਭੇਜ ਦਿੰਦੇ ਚੀਜ਼ ਲੈਣ। ਤੁਸੀਂ ਬਿਲਕੁਲ ਵੀ ਇੱਦਾਂ ਨਾ ਕਰਿਆ ਕਰੋ। ਪਤਾ ਅਗਲੇ ਦੇਖਦੇ ਰਹਿੰਦੇ ਆ ਵੀ ਹਾਂ ਇਹ ਬੱਚਾ ਘਰੋਂ ਇਕੱਲਾ ਤੁਰਿਆ ਆ, ਅੱਗੇ ਜਾ ਕੇ ਕੁਛ ਵੀ ਅਗਲੇ ਬੱਚੇ ਨੂੰ ਲਾਲਚ ਦੇ ਕੇ ਆਪਣੇ ਨਾਲ ਉਹ ਲਿਜਾ ਸਕਦੇ ਆ, ਤੇ ਫਿਰ ਆਪਾਂ ਕੀ ਕਰਾਂਗੇ ਹੈ ਨਾ, ਜੇ ਇੱਦਾਂ ਦੀ ਕੁਛ ਹੋ ਜਾਵੇ ਤਾਂ। ਮੈਂ ਕੋਈ ਵੀ ਖਬਰ ਇੱਦਾਂ ਦੀ ਸੁਣਦੀ, ਮੈਂ ਫਟਾਫਟ ਆਪਣੇ ਨਾ ਬੇਟੀਆਂ ਨੂੰ ਪਹਿਲਾਂ ਉਹ video ਜ਼ਰੂਰ ਸ਼ੇਅਰ ਕਰਦੀ ਹੁੰਦੀ ਆ ਵੀ ਦੇਖੋ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਇਕੱਲਿਆਂ ਨੂੰ ਬਾਹਰ ਨਾ ਨਿਕਲਣ ਦਿਆ ਕਰੋ। ਬਥੇਰਾ ਮੈਂ ਉੱਦਾਂ ਕਹਿੰਦੀ ਰਹਿੰਦੀ ਹਾਂ ਵੀ ਇਕੱਲੇ ਭੇਜਣ ਦਾ ਸਮਾਂ ਨਹੀਂ ਰਹਿ ਗਿਆ ਹੁਣ ਬੱਚੇ, ਕਿਉਂਕਿ ਹੁਣ ਬੱਚੇ ਚੱਕਣ ਵਾਲੇ ਵੀ ਬਹੁਤ ਹੋ ਗਏ ਆ ਨਾ। ਤੇ ਮੈਂ ਇਸੇ ਕਰਕੇ ਇਹ video ਬਣਾਈ ਸੀਗੀ। ਤੇ ਤੁਸੀਂ ਸਾਡੇ ਚੈਨਲ 'ਤੇ ਬਣੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।